ਬੀਬੀ ਪਾਪਾ ਲੜੀ ਜਾਂਦੇ, ਆਪਾਂ ਵੇਹਨੇ ਆ ਕੀ ਗੱਲ ਹੈ। ਭਾਈ ਜਾਂਦੇ।
ਹੋਈ ਜਾਂਦਾ, ਬਿੱਲ ਆ ਗਿਆ।
ਕਿੰਨਾ ਆ ਗਿਆ?
ਪਤਾ ਨਹੀਂ ਮੈਨੂੰ ਤਾਂ ਕਿੰਨਾ ਆਇਆ।
ਇਹ ਬਿਜਲੀ ਦਾ ਬਿੱਲ ਆ ਗਿਆ ਤਾਂ ਰੌਲਾ ਪਾਉਣ ਲੱਗ ਪਿਆ।
ਹੋਰ।
ਅੱਛਾ, ਤੁਹਾਨੂੰ ਕਿਹਾ ਮੈਂ ਏਸੀ 'ਚ ਤਾਂ ਤੁਸੀਂ ਪੈਂਦੇ ਸੀ, ਮੈਂ ਤਾਂ ਨਹੀਂ ਪੈਂਦੀ ਸੀ।
ਤੇ ਮੈਂ ਆਖਿਆ ਸੀ ਬਗੈਰ ਛੱਡ ਕੇ ਕੋਈ ਪੈਂਦਾ ਸੀ, ਮੈਂ ਤਾਂ ਪੈਂਦੀ ਸਾਂ।
ਹਾਂ।
ਮੈਂ ਤਾਂ ਪੱਖੇ ਥੱਲੇ ਪੈਂਦੀ ਸੀ, ਪੱਖਾ ਬੰਦ ਕਰ ਜਾਂਦਾ ਸੀ।
ਹਾਂ।
ਰੌਲਾ ਪਾਈ ਜਾਂਦਾ ਸੀ।
ਹੁਣ ਤਾਂ ਕੋਠੇ ਤੇ ਬੈਠਾ ਚੁੱਪ ਕਰਕੇ।
ਹਿੱਕ ਕੁੱਟ ਕੇ ਗਿਆ ਆਪਦੀ। ਜਵਾਕ ਦਾ ਜਵਾਕ ਵਿਗਾੜਤਾ, ਗੋਰੇ ਨੂੰ ਵਿਗਾੜਤਾ, ਕਾਲਾ ਦਾ ਵਿਗਾੜਤਾ।
ਮੈਲਾ ਨਹੀਂ ਹੋਇਆ।
ਹਾਂਜੀ, ਗੁਲਾਬ ਗਲੂਬ ਕੱਢਣ ਲੱਗ ਪਏ, ਠੰਡ ਵਾਹਵਾ ਹੋ ਗਈ।
ਗੁਲਾਬ ਸਾਰੇ ਧੋ ਧੋ ਕੇ ਦੁਬਾਰਾ ਫੇਰ ਧੋਣੇ ਪੈਂਦੇ, ਪਹਿਲਾਂ ਧੋ ਕੇ ਰੱਖੋ, ਫੇਰ ਉੱਤੇ ਲੈ ਲੈਂਦੇ ਹਨਾ।
ਰਜਾਈਆਂ ਕੱਢਦੇ ਆ, ਫਿਰ ਗੁਲਾਬ ਚੜਾਵਾਂਗੇ। ਠੰਡ ਹੋ ਗਈ।
ਰਜਾਈਆਂ ਕੱਢ ਲਈਆਂ।
ਮਹਿਕ ਹੁਣ ਉੱਠਿਆ, ਅੱਜ ਛੁੱਟੀ ਆ ਇਹਨੂੰ, ਤੇ ਟਾਈਮ ਵੱਜ ਗਏ 9:20 ਹੋ ਗਏ। ਕਿਵੇਂ?
ਨਿਗਾਹ ਮਾਰਨੀ ਹੁੰਦੀ ਹੈ ਵੀ ਕੀ ਖਾਂਦੇ ਆ ਇਹ।
ਲੈ ਤਾਂ ਬਣਾ ਕੇ।
ਲੈ ਤਾਂ ਬਣਾ ਕੇ ਨਾ ਖਾਂਦੇ ਹੋ।
ਅੱਛਾ।
ਆ ਖਾ ਲਓ, ਚਟਨੀ ਕੁੱਟੀ ਪਈ ਆ।
ਹਾਂਜੀ, ਆਪਾਂ ਖਾਣ ਲੱਗੇ ਆ ਰੋਟੀ। ਲਾ ਦੇ ਤੜਕਾ।
ਕਿਉਂ?
ਲੈ, ਕਿਉਂ ਜਦ ਹੀ ਲੜਾਈ ਹੁੰਦੀ ਆ?
ਹੁਣ ਜਾ ਕੇ
ਹੈਂ?
ਹੂੰ।
ਹੁਣ ਮਨੀ ਪਲਾਂਟ ਤੋਂ ਪੱਤਾ ਤੋੜਨ ਲੱਗ ਗਿਆ।
ਕੱਟਤਾ ਕੀ ਤੇ ਹੋਰ?
ਹਾਂ।
ਕਿਉਂ?
ਪੈਸੇ ਤੋੜਦਾ ਆਪਾਂ।
ਗੁੱਝਾ ਨਹੀਂ ਰਹਿੰਦਾ।
ਤੁਸੀਂ ਹਸਪਤਾਲ ਦਾ ਨਾਂ ਕਿਉਂ ਪੁੱਛਦੇ ਸੀ?
ਵਧੀਆ ਪੁੱਤ, ਤੈਨੂੰ ਦੇਖ ਕੇ ਹੀ। ਪਈ ਸਾਂ ਰੋਟੀ ਖਾ ਕੇ। ਰਾਤ ਬਣਾਏ ਸੀਗੇ ਆਲੂ ਤੇ ਦੇਖੀ ਨਾ ਪਹਾੜੀ ਮਿਰਚਾਂ। ਹੋਰ ਵਧੀਆ ਪੁੱਤ, ਤੈਨੂੰ ਦੇਖ ਕੇ। ਹਾਂ, ਠੰਡ ਹੈ ਅੱਜ। ਨਹੀਂ ਤਾਂ ਇਹ ਵੜਦੀ ਨਹੀਂ ਹੁੰਦੀ ਕਿ ਬੰਨ੍ਹਿਆਂ ਤੋਂ ਵੜਦੀ ਹੈ। ਰਾਤ ਤਾਂ ਮੌਜ ਨਾਲ ਸੋਫੇ ਤੇ ਬੈਠੀ ਰਹੀ ਹੈ ਤੇ ਹੁਣ ਮੌਜ ਨਾਲ ਪਈ ਹੈ। ਹਾਂ, ਕੰਬਲਾਂ ਵਿਛਾਉਂਦੀ ਹੈ ਮੂੰਹ ਨਾਲ ਸਮਾਰ ਕੇ, ਪਤਾ ਨਹੀਂ ਵਿੱਚ ਕੁਛ ਲੁਕੋ ਰੱਖਿਆ ਨੇ। ਵੇਖਿਆ ਨੀ ਗਾ।
ਜੋਈ। ਲੁਕੋਇਆ ਹੋਣਾ ਵਿੱਚ ਕੁਛ।
ਹਾਂ, ਵਿੱਚ ਲੁਕੋ ਲੈਂਦੀ ਹੈ ਕੋਈ।
ਓਏ ਕੰਬਲ ਚੱਕੀ ਜਾਂਦੀ ਓਏ।
ਤੇ ਡੈਡੀ ਸ਼ਰਾਬ ਦਾ ਡਾਟ ਪੱਟਦਾ ਨਾ, ਤੇ ਉਹ ਡਾਟ ਹੀ ਲੁਕੋ ਲੈਂਦੀ ਹੈ ਚੱਕ ਕੇ।
ਪਤਾ ਨਹੀਂ ਉਹ ਡੱਕ ਜੇ ਚੱਕ ਕੇ।
ਆਏ ਹੋ ਬਾਬਾ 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 ਕਰਦੀ ਐ।
ਤੇ ਫੋਨ ਕੁਛ ਹੈ ਤਾਂ ਅੰਦਰ ਇਹਦੇ ਕੋਲੇ।
ਆਏ ਕੂੰ ਕੂੰ ਕਰੀ ਜਾਂਦੀ ਐ।
ਤੇ ਕੂੰ ਕੂੰ ਕਰਦੀ ਹੈ ਵੀ ਮੈਂ ਚੱਕਣ ਨਾ ਦੇਵਾਂ।
ਜੋਈ ਨੇ ਲੁਕੋ ਰੱਖਿਆ ਕੁਛ ਆਪਦੇ ਘਰ ਜੇ ਚ, ਜੇ ਕੋਲੇ ਜਾਂਦੇ ਆ ਤਾਂ ਘੁਰ ਘੁਰ ਕਰਦੀ ਐ।
ਪਿੰਡ ਦੇ ਪੋਪੜੇ ਉਹ ਵੀ ਚੱਕ ਕੇ ਲੁਕੋ ਲੈਂਦੀ ਹੈ।
ਚਲੋ, ਰੋਟੀ ਖਾਣ ਲੱਗਦੇ। ਹੋਰ ਬਣਾਉਣਾ ਵੀਡੀਓ। ਆਪਣੇ ਲਾਉਣਾ ਹੈ ਟੈਂਕੀ ਤੇ ਸੁੱਚ ਤੇ ਜੋਈ ਪਈ ਹੈ। ਕੌਣ ਹੈ ਜੋਈ? ਕੌਣ ਆ? ਖੜਕਾ ਕਾਹਦਾ ਹੋਈ ਜਾਂਦਾ ਹੈ? ਕੌਣ ਸੀ? ਆ ਜਾ, ਆ ਜਾ। ਕੌਣ ਹੈ ਜੋਈ? ਕੀ ਹੈ? ਕੀ ਹੈ? ਹਾਂ, ਹਾਂ। ਇੱਥੇ ਕਬੂਤਰਾਂ ਨੂੰ ਚੋਗ ਬਹੁਤ ਪਾਉਂਦੇ ਜੀ, ਬਹੁਤ ਕਬੂਤਰ ਹੁੰਦੇ ਆ। ਚੋਗ ਪਾਣੀ।
ਸਤਿਨਾਮ ਸ੍ਰੀ ਵਾਹਿਗੁਰੂ।
ਹਾਂਜੀ, ਆਪਾਂ ਇਸ ਕਿਲ੍ਹਾ ਸਾਹਿਬ ਤੇ ਮੈਂ ਕਿਹਾ ਚੱਲ ਸੈਲਫੀਆਂ ਸੁਲਫੀਆਂ ਕਰਾ ਲਈਏ। ਵਾਹਿਗੁਰੂ।
ਹੋਵੇ।
ਅੱਜ ਭੀੜ ਕਾਫੀ ਹੈ, ਸੰਗਤ ਵਾਹਵਾ ਆਈ, ਅੰਦਰ ਵੀ ਗੁਰਦੁਆਰਾ ਸਾਹਿਬ ਕਾਫੀ ਭੀੜ ਸੀਗੀ।
ਸ਼ਨੀਵਾਰ ਨੂੰ ਵੀ ਵੈਸੇ ਜ਼ਿਆਦਾ ਹੁੰਦੀ ਹੈ।
ਸ਼ਨੀਵਾਰ ਜ਼ਿਆਦਾ ਹੁੰਦੀ ਹੈ। ਚਲਿਏ ਫਿਰ।
ਚਲੋ।
ਚਲੋ, ਚੱਲਦੇ ਆਂ ਘਰੇ। ਜੀ, ਕਿਵੇਂ ਹੋ? ਹਾਂਜੀ, ਕਿਵੇਂ, ਠੀਕ ਹੋ? ਸਾਰੇ ਠੀਕ ਹੋਵੋਗੇ। ਇਹ ਤਾਂ ਬਈ ਅੱਗੇ ਕਈ ਵਾਰ ਮੈਨੂੰ ਕਮੈਂਟ ਕਰਨਾ ਕਿ ਰਸੋਈ ਦੀ ਵੀਡੀਓ ਪਾਉਣਾ ਜਾਂ ਕਿ ਮੈਂ ਕਿਹਾ ਵੀ ਸਾਡਾ ਤਾਂ ਇੰਨਾ ਕੁ ਦਾਇਰਾ ਹੈ ਘਰੇ ਤੇ ਮਾਂ ਪਿਓ ਨਾਲ ਇੰਨਾ ਕੁ ਬਸ, ਬਾਹਲਾ ਅਸੀਂ ਇੰਨਾ ਹੀ ਨਹੀਂ ਸਿਸਟਮ ਜਾਂ ਘੁੰਮਣ ਘੁਮਾਉਣ ਦਾ, ਜਾਂ ਵਿਆਹ ਸ਼ਾਦੀ ਹੈ ਜਾਂ ਉਰੇ ਪਰੇ ਜਾਂਦੇ ਆ ਤੇ ਜਿਵੇਂ ਬਾਹਰ ਹੀ ਪੁੱਛਣਾ ਹੁੰਦਾ ਹੈ, ਘਰੇ ਹੀ ਹੁੰਦਾ ਆਪਾਂ ਨੂੰ ਪਰਿਵਾਰ ਨਾਲ। ਬੀਬੀ ਨੇ ਰੋਟੀ ਖਾ ਲਈ, ਮੰਮਾ ਬਣਾਈ ਜਾਂਦੀ ਹੈ ਤੇ ਰੋਟੀ ਖਾਈ ਜਾਂਦਾ ਹੈ। ਜਾਂ ਸਾਡੇ ਦੋ, ਇੱਕ ਬੱਚਾ ਬਾਹਰ ਹੈ ਤੇ ਦੋ ਇੱਥੇ ਹੈ ਤੇ ਜਾਂ ਸਾਡੀ ਇਹ ਜੋਈ ਹੈ ਤੀਜੀ, ਤੇ ਇਹਦੀ ਵੀਡੀਓ ਬਣਾ ਲਈਦੀ ਹੈ। ਆਹ ਵੇਖ, ਇਹ ਨਾਲ ਚੌੜ ਕਰ ਲਈਦੀ ਹੈ। ਇੰਨੇ 'ਚ ਅਸੀਂ ਖੁਸ਼ ਹੈ ਪੂਰੇ। ਰੋਟੀ ਖਾਈ ਜਾਂਦੀ ਹੈ ਉਸੇ ਤੇ ਮਹਿਕ ਵੀ ਖਾਈ ਜਾਂਦਾ ਰੋਟੀ। ਮੈਂ ਕਹਿੰਦਾ, ਮੈਂ ਕਿਹਾ ਮੋਬਾਈਲ ਤੋਂ ਹਟਾਤਾ ਵੀ ਮੋਬਾਈਲ ਨਾ ਵੇਖਿਆ ਕਰ ਰੋਟੀ ਖਾਂਦਾ, ਤੇ ਹੁਣ ਇਹ LCD ਲਾ ਲੈਂਦਾ ਹੈ, ਹਨਾ। ਕ੍ਰਿਕਟ ਦਾ ਸ਼ੌਕੀਨ ਹੈ ਇਹ, ਪਰ ਟਿਊਸ਼ਨ ਇਹਦੇ ਹੈਗਾ, ਟਿਊਸ਼ਨ ਕਰਕੇ ਇਹਨੂੰ ਖੇਡਿਆ ਨਹੀਂ ਜਾਂਦਾ, ਨਹੀਂ ਤਾਂ ਮੈਂ ਇਹਨੂੰ ਖਿਡਾ ਕੇ ਲਿਆਇਆ ਕਰਾਂ, ਕਿਉਂਕਿ ਮੈਨੂੰ ਆਪ ਬਹੁਤ ਸ਼ੌਂਕ ਸੀ ਕ੍ਰਿਕਟ ਦਾ। ਤੇ ਇਹਨੂੰ ਹੁਣ ਪੇਪਰ ਜੋ ਹੋ ਜਾਂਦੇ, ਉਸ ਤੋਂ ਬਾਅਦ ਮਹੀਨਾ ਖਿਲਾਊਂਗਾ, ਇਹਦੀ ਗੇਮ ਤੇ ਸੁਧਾਰ ਆ ਜੇ। ਰੱਖੀਏ ਮਾਤਾ ਲక్ష్ਮੀ ਦੀ ਫੋਟੋ। ਹਾਂ, ਕਰ ਧਨ ਰਾਸ਼ੀ ਮਾਤਾ। ਅੱਜ ਅਸੀਂ ਬਣਾਏ ਆ ਪਿਆਜ਼ ਦੀ ਸਬਜ਼ੀ। ਅੱਜ ਗਏ ਸੀ ਬਾਹਰ ਕਿਤੇ, ਥੋੜਾ ਜਿਹਾ ਕੰਮ ਸੀਗਾ ਤੇ ਸਬਜ਼ੀ ਸੁਬਜ਼ੀ। ਚਲੋ, ਹੋਰ ਠੀਕ ਹੋ? ਵਾਹਿਗੁਰੂ ਸਭ ਦੀ ਲੰਮੀ ਉਮਰ ਕਰੇ। ਵਧੀਆ ਜੀ।
ਜਿਵੇਂ ਕਿਵੇਂ ਖੇਡਦੀ ਆ। ਮੈਂ ਤੁਹਾਨੂੰ ਫਿਰ ਪਾਠ ਕਰਕੇ ਮਿਲਦਾ ਸੀ ਰੋਟੀ ਖਾਣ ਲੱਗੇ। ਉਧਰ ਬਾਏ ਬਾਏ। ਹਾਂ, ਤੇ ਡੈਡੀ ਬਾਹਰ ਬੈਠੇ ਸੀ ਤੇ ਹੁਣ ਆ ਕੇ ਸ਼ਾਂਤੀ ਪੈ ਗਈ ਨੇ। ਹੁਣ ਦੇਖੋ ਕਿਵੇਂ।
ਹਾਂ, ਦੱਸ।
ਆ ਦੇਖ, ਦਾਦੀ ਕੋਲ ਆ ਜਾ।
ਨਹੀਂ, ਨਹੀਂ, ਨਹੀਂ।
ਉਹ ਦੇਖੋ, ਹੁਣ ਖੇਡਣ ਨੂੰ ਕਰਦੀ ਆ।
ਪਾਪੇ ਕੋਲੇ, ਡੈਡੀ ਕੋਲੇ।
ਆ ਦੇਖੋ, ਖੇਡਣ ਨੂੰ ਕਰਦੀ ਆ। ਦੇਖਿਓ ਨਾ ਮਕੜੀ ਦਾਦੀ ਖੇਡ ਹੋਣ ਲੱਗ।
ਡੈਡੀ ਕੋਲੇ ਜਾਣਾ, ਡੈਡੀ ਕੋਲੇ।
ਹਾਂ, ਕੀ ਕਹਿੰਦੀ ਬੀਬੀ? ਆ ਜਾ।
ਆ ਦੇਖੋ।
ਬੀਬੀ ਕੋਲੇ।
ਆ ਦੇਖੋ।
ਚੀਟਾ ਕਰ ਦੂੰ।
ਮੇਰੀ ਬੀਬੀ ਹੈ, ਮੇਰੀ ਬੀਬੀ ਹੈ।
ਦੇਖੋ ਕਿਵੇਂ ਵੇਲੀ।
ਕਿਹਦੀ ਬੀਬੀ ਹੈ? ਤੇਰੀ ਬੀਬੀ ਹੈ।
ਆ ਦੇਖੋ, ਲਾ ਖੇਡਣ ਲੱਗ ਗਈ।
ਉਹ ਵਾਪਸ ਚੱਕ ਮੇਰਾ ਜਵਾਬ ਚੱਕਤਾ।
ਲੱਗ ਗਈ ਖੇਡਣ। ਅੱਟ ਪੂਰੇ ਅੱਟ ਲੱਗਦੀ ਆ।
ਬਸ।
ਹਾਂ ਸਿੰਮੀ।
ਬਸ ਜੀ। ਓਹੋ, ਬਾਬਾ ਚਲੀ ਪਰਾ।